ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਤੁਹਾਨੂੰ ਵੀ ਪਤਾ ਬਈ ਹਰਿਆਣੇ ਵਾਲੇ ਜਾੜ ਦਾ ਦੌਰ ਚੱਲਦਾ, ਉਹ shillu ਮੁੰਡਾ ਕਮਾਲ ਦੀ ਗੇਮ ਦਿਖਾਉਂਦਾ ਆ ਰਿਹਾ। ਇਸ ਸੀਜ਼ਨ 'ਚ ਵੀ ਮੇਰੇ ਵੀਰੋ ਕੈਰੀ ਕੀਤਾ, ਪਹਿਲੇ ਨੰਬਰ ਦਾ ਜਾਫੀ ਬਣਿਆ। ਪਿਛਲੇ ਸਾਲ ਵੀ ਟੌਪ ਦੀ ਗੇਮ ਸੀਗੀ। ਇਨਾਮ ਦੱਸਾਂਗੇ, ਜਿੰਨੇ ਕੁ ਜੋ ਹੈ ਕਲੀਅਰ ਆ ਉਨੇ ਕੁ ਤੁਹਾਨੂੰ ਕਲੀਅਰ ਕਰਾਂਗੇ। ਬਾਕੀ ਜੋ ਹੈ ਉਸ ਭਰਾ ਦੀ ਗੇਮ ਦੀ ਹਨਾ ਆਪਾਂ ਐਪਰੀਸ਼ੀਏਟ ਹੀ ਕਰਦੇ ਆਂ ਵੀ ਇੰਨੀ ਛੋਟੀ ਉਮਰ 'ਚ ਤੁਸੀਂ ਵੀ ਕਰੋ ਯਾਰ, ਜੇ ਕੋਈ ਮਿਹਨਤ ਨਾਲ ਅੱਗੇ ਜਾਂਦਾ ਮਾੜਾ ਨਾ ਕਿਹਾ ਕਰੋ। ਹਰਿਆਣੇ ਦਾ ਜਾਂ ਭਾਵੇਂ ਉਹ ਪੰਜਾਬ ਦਾ ਕੋਈ ਖਿਡਾਰੀ ਜਿਹੜਾ ਉੱਪਰ ਜਾਂਦਾ ਉਹ ਟੌਪ ਹੀ ਆ ਯਾਰ, ਤੇ ਸਪੋਰਟ ਕਰਿਆ ਕਰੋ। ਬਾਕੀ shillu ਦੇ ਪਹਿਲਾਂ ਆਪਾਂ ਮੋਟਰਸਾਈਕਲਾਂ ਦੀ ਗੱਲ ਕਰੀਏ ਤਾਂ ਕਰੀਬ ਮੇਰੇ ਵੀਰੋ ਪੱਚੀ ਤੋਂ ਉੱਪਰ ਹੀ ਹੋ ਗਏ ਆ ਮੋਟਰਸਾਈਕਲ, ਪੱਚੀ ਤੋਂ ਉੱਪਰ ਹੀ ਜਿੱਤ ਲਿਆ ਮੁੰਡੇ ਨੇ। ਮੰਨਿਆ ਗਿਣਤੀ ਘੱਟ ਆ, ਪਰ ਮੇਰੇ ਵੀਰੋ ਹਜੇ ਉਮਰ ਹੀ ਜੋ ਹੈ ਵੀਹ ਸਾਲ ਦੀ ਆ ਤੇ ਹਜੇ ਦੋ ਕੁ ਸਾਲਾਂ 'ਚ ਹੀ ਪੱਚੀ ਮੋਟਰਸਾਈਕਲ ਜਿੱਤਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ ਮੇਰੇ ਵੀਰੋ। ਤੇ ਫੋਰਚੂਨਰ ਵੀ ਮੁੰਡੇ ਨੂੰ ਸਨਮਾਨ 'ਚ ਮਿਲੀ ਹੋਈ ਆ ਤੇ ਸਕਾਰਪੀਓ ਵੀ ਮੇਰੇ ਵੀਰੋ, ਤੇ ਮੇਰੇ ਵੀਰੋ ਆਈ ਟਵੰਟੀ ਵੀ ਜਿੱਤੀ ਹੋਈ ਆ, ਗੱਡੀਆਂ ਦੀ ਵੀ ਜਿੱਤ ਲਈਆਂ ਤੇ ਦਸ ਕੁ ਦੇ ਕਰੀਬ ਜੋ ਹੈ ਟਰੈਕਟਰਾਂ ਦੀ ਰੇਂਜ ਪਹੁੰਚਾ ਦਿੱਤੀ ਆ। ਦਸ ਕੁ ਟਰੈਕਟਰ ਕੰਬਾਈਨ ਵੀ ਭੁੱਲ ਨਹੀਂ ਸਕਦੇ, ਦੇ ਦਿਨਾਂ 'ਚ ਰਿਕਾਰਡ ਬਣਾਏ ਸੀ ਮੁੰਡੇ ਨੇ ਜਦੋਂ ਕੰਬਾਈਨਾਂ ਰੱਖੀਆਂ ਗਈਆਂ ਸੀ ਮੇਰੇ ਵੀਰੋ। ਤਾਂ ਫੋਰ ਟਰੈਕਟਰ ਤਾਂ ਯਾਰ ਮੁੰਡੇ ਨੇ ਵੈਸੇ ਹੀ ਉੱਦਾਂ ਹੀ ਜਿੱਤ ਜਾਂਦਾ ਸੀਗਾ ਹਨਾ ਜਦੋਂ ਖੇਡਦਾ ਸੀ ਕਿਸੇ ਕੱਪ ਤੇ। ਤਾਂ ਇਹ ਚੀਜ਼ਾਂ ਕਰਕੇ ਹਰਿਆਣੇ ਵਾਲ ਦੀ ਗੇਮ ਉੱਪਰ ਆਪਾਂ ਕਹਿ ਸਕਦੇ ਹਾਂ ਵੀ ਹੁਣ ਪਾਲੇ ਨੇ, ਜੇਕਰ ਆਪਾਂ ਗੱਲ ਕਰੀਏ ਵੀ ਜਲਾਲਪੁਰੀਏ ਨੇ ਉੱਨੀ ਸਾਲ ਚੋਂ ਨਹੀਂ ਕਰ ਪਾਇਆ ਸੀਗਾ ਹਨਾ, ਪਰ ਜੇ ਉਦੋਂ ਇਨਾਮ ਹੁੰਦੇ ਇੰਨੇ ਜਲਾਲਪੁਰੀਆ ਵੀ ਕਰ ਜਾਂਦਾ ਵੱਖਰਾ। ਪਰ ਅੱਜ ਜੇਕਰ ਗੱਲ ਕਰੀਏ ਵੀ shillu ਉਸ ਜਗ੍ਹਾ ਤੇ ਪਹੁੰਚਿਆ ਹੋਇਆ ਜਲਾਲਪੁਰੀਏ ਦੀ, ਪਰ ਪਾਲੇ ਨੂੰ ਟਾਈਮ ਲੰਮਾ ਹੋ ਗਿਆ, ਅਜੇ shillu ਹੁਣ ਖੇਡਣ ਲੱਗਿਆ, ਉਹ ਚੀਜ਼ ਵੀ ਆ। ਪਰ ਮੇਰੇ ਵੀਰੋ ਇਹ ਗੱਲ ਸੱਚੀ ਆ ਵੀ ਹਰਿਆਣੇ ਵਾਲ ਨੇ ਛੋਟੀ ਉਮਰ 'ਚ ਹੀ ਇਹੋ ਜਿਹੀਆਂ ਚੀਜ਼ਾਂ ਕਰ ਦਿੱਤੀਆਂ ਜੋ ਬਹੁਤ ਵੱਡੇ ਵੱਡੇ ਖਿਡਾਰੀ ਨਹੀਂ ਹਨਾ ਕਰ ਪਾਉਂਦੇ ਹੁੰਦੇ। ਬਾਕੀ ਮੇਰੇ ਵੀਰੋ ਤੁਹਾਨੂੰ ਇਹ ਇਨਾਮ ਦੱਸਣੇ ਸੀ, ਨਗਦ ਰਾਸ਼ੀਆਂ ਲਗਭਗ ਕਰੋੜਾਂ ਦੇ ਬਜਟ ਦੇ ਇਨਾਮ ਜਿੱਤਦਾ। ਇੱਕ ਥਾਂ ਤੋਂ ਭੁਲੱਥ ਦਾ ਮੇਲਾ ਹੋਇਆ ਪਿੱਛੇ ਜੇ, ਉਸ ਮੇਲੇ ਤੇ ਮੇਰੇ ਵੀਰੋ ਬੁਲਟ ਹਾਰਲੇ ਤੇ ਜੋ ਹੈ ਲੱਖਾਂ ਦੇ ਇਨਾਮ ਉੱਥੋਂ ਵੀ ਜਿੱਤ ਕੇ ਲੈ ਕੇ ਗਿਆ। ਫੋਰ ਟਰੈਕਟਰ ਵੀ ਮੇਰੇ ਵੀਰੋ ਇੱਕ ਟੂਰਨਾਮੈਂਟ ਤੋਂ ਹੀ ਜਿੱਤਣਾ ਮੇਰੇ ਵੀਰੋ ਇਹ ਵੀ ਚੀਜ਼ ਵੱਖਰੀ ਆ ਵੀ ਇੰਨੀਆਂ ਚੀਜ਼ਾਂ, ਉਹ ਵੀ ਜੋ ਹੈ ਚੀਜ਼ ਦਾ ਰਿਕਾਰਡ ਬਣਿਆ ਇਹ shillu ਨੇ ਕੀਤਾ ਮੇਰੇ ਵੀਰੋ ਇੰਨੀ ਛੋਟੀ ਉਮਰ ਦੇ ਵਿੱਚ। ਬਾਕੀ ਤੁਹਾਨੂੰ ਇਹ ਵੱਡੀ ਅਪਡੇਟ ਦੇਣੀ ਸੀਗੀ shillu ਹਰਿਆਣੇ ਵਾਲ ਦੀ, ਕਿੱਦਾਂ ਲੱਗਦੀ ਆ ਗੇਮ ਤੁਸੀਂ ਵੀ ਦੱਸ ਸਕਦੇ ਹੋ। ਮੁੰਡੇ ਦਾ ਦੌਰ ਚਲਾਇਆ ਹੋਇਆ ਤੇ ਇਹ ਹਜੇ ਵੀ ਮੈਨੂੰ ਲੱਗਦਾ ਚੱਲੀ ਜਾਣਾ shillu ਦੀ ਮਿਹਨਤ ਦੇ ਕਰਕੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ, ਹੋਰ ਕਿਸ ਪਲੇਅਰ ਬਾਰੇ ਆਪਾਂ ਬਾਇਓਗ੍ਰਾਫੀ ਜਾਂ ਇਨਾਮਾਂ ਦੀ ਜਾਣਕਾਰੀ ਲੈ ਕੇ ਆਈਏ ਤੁਸੀਂ ਵੀ ਦੱਸ ਸਕਦੇ ਹੋ। ਧੰਨਵਾਦ।